ਆਓ ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਗੁਲਾਬ ਸਿੰਘ ਵੱਲੋਂ। ਤੇ ਪਿਓਰ cotton ਬਿਊਟੀਫੁਲ ਸੂਟ ਹੈ। ਭੈਣਾਂ ਕਹਿੰਦੀਆਂ ਇਹ ਭਾਜੀ ਕਿ ਪੜਤੇ 'ਚ ਚੀਜ਼ਾਂ ਲੈ ਕੇ ਜਾਓ, ਪੜਤੇ 'ਚ। ਲੋ ਜੀ, ਬਹੁਤ ਹੀ ਪਿਆਰਾ ਕਾਟਨ ਮਸਲੀਨ ਦਾ ਦੁਪੱਟਾ ਆ। ਪ੍ਰਾਈਸ ਕਿੰਨਾ ਦੇਣਾ? ਬਾਰਾਂ ਨੱਬੇ। ਇੱਕ ਹਿਸਾਬ ਦਾ ਇਹ ਹੋਲਸੇਲ ਪ੍ਰਾਈਸ ਦੇ ਉੱਤੇ ਹੀ ਸੂਟ ਦੇ ਰਹੇ ਆ ਆਪਾਂ। ਬਹੁਤ ਹੀ ਪਿਆਰੀ ਚੀਜ਼। ਚਲੋ ਪੁੱਤਰ, ਹਾਫ ਦੁਪੱਟਾ ਖੋਲ ਦੀ ਹੁੰਦਾ। ਲਓ ਜੀ ਲੋ, ਇੰਨੀਆਂ ਪਿਆਰੀਆਂ ਚੀਜ਼ਾਂ ਪੁੱਛੋ ਹੀ ਕੁਛ ਨਾ, ਸੁਪਰ ਡੂਪਰ ਡਿਮਾਂਡ। ਚਲੋ ਬਾਰਾਂ ਸੌ ਨੱਬੇ। ਵਾਹ ਵਾਹ ਜੀ ਵਾਹ, ਬਤਾਊਂ ਭਰਵੇਂ ਔਰਗੈਂਜ਼ਾ ਪੈਚ, ਪਿਓਰ ਕਾਟਨ ਦੁਪੱਟਾ। ਮੈਂ ਕਿਹਾ ਜੀ ਮਲਮਲ, ਓਏ ਹੋਏ ਹੋਏ, ਰੇਟ ਬਾਰਾਂ ਸੌ ਨੱਬੇ ਚ ਲੈ ਜਾਓ। ਚਲੋ ਜੀ, ਲਓ ਜੀ, ਇਹ ਚੀਜ਼ਾਂ ਚੈੱਕ ਕਰੋ। ਕਾਟਨ ਤੁਹਾਨੂੰ ਪਤਾ ਹੈ ਗੁਲਾਬ ਸਿੰਘ ਫਿਰ ਕਾਟਨ ਮਲਾਈ ਵੇਚਦਾ ਫਿਰ। ਵਾਹ ਜੀ ਵਾਹ, ਲੱਸੀ ਖੜੀ, ਢਿੱਲਾ ਢੱਕਣ, ਇਹਨੇ ਵੀ ਲਿਫਾਫਾ, ਮੈਂ ਕਿਹਾ ਕੁਝ ਰੱਖਣ ਵਾਸਤੇ ਲਿਆ, ਉਹ ਲਿਫਾਫਾ ਦੇਤਾ। ਮੈਂ ਕਿਹਾ ਲੱਸੀ ਸਾਰੀ ਡੁੱਲ ਗਈ ਗੱਡੀ 'ਚ। ਹੁਣ ਫਿਰ ਇਹ ਤੁਹਾਡੀ ਗੱਡੀ, ਇਹਦੇ ਨਾਲ ਪਿਓਰ ਦਾ ਦੁਪੱਟਾ ਆਏਗਾ ਜੀ। ਲਓ ਜੀ, ਫਿਰ ਚੀਜ਼ਾਂ ਆ ਗਈਆਂ ਟੌਪ ਦੀਆਂ, pure cambric cotton all over suit ਹੈ, ਪੰਜ ਮੀਟਰ। ਲਓ ਜੀ, ਚਲੋ ਬਿਹਤਰ ਅਗਲਾ ਕਲਰ। ਸੱਚ ਦੱਸਾਂ ਤੇ ਸ਼ੋਪ ਤੋਂ ਹੀ ਸਾਰੇ ਕਲਰ ਵਿਕ ਗਏ, ਇੰਨੀ ਡਿਮਾਂਡ, ਬਿਊਟੀਫੁਲ। ਲਓ ਜੀ, ਇੱਕ ਇਹ ਚੀਜ਼ ਜਿਹੜੀ ਆਈ ਨਾ, ਮੈਂ ਛੇਵੀਂ ਵਾਰ ਰਿਪੀਟ ਤੇ ਲੈ ਕੇ ਆਇਆ। This is pure original cambric cotton, ਠੀਕ ਹੈ ਜੀ। ਨਾਲ ਇਹਦੇ ਕਾਟਨ ਦਾ ਦੁਪੱਟਾ ਆਏਗਾ, ਉਹ ਵਾਓ ਛਾ ਜਾਏਗਾ। ਵੀਡੀਓ 'ਚ ਕਲਰ ਲਾਈਟ ਆ ਰਿਹਾ, ਉਦਾਂ ਕਲਰ ਥੋੜਾ ਘੈਂਟ ਆ। ਇੱਦਾਂ ਕਰੀ ਕੁਛ ਮੁਛ ਕਰ, ਉਹ ਕਲਰ ਐਕਚੁਅਲ 'ਚ। ਲਓ ਜੀ, ਇੱਧਰ ਚੈੱਕ ਕਰੋ ਗੱਲਬਾਤ। ਲੈਸ ਵੀ ਨਾਲ ਦਵਾਂਗੇ, ਤੇਰਾਂ ਸੌ ਨੱਬੇ 'ਚ ਸੂਟ ਦਵਾਂਗੇ ਹਿੱਕ ਠੋਕ ਕੇ। ਚਲੋ ਜੀ, ਵਾਓ, ਵਾਟ ਅ ਬਿਊਟੀਫੁਲ। ਇਹ ਵੇਖੋ, ਲੈਸ ਸਾਰੀ ਓਰੀਜਨਲ ਪਿਓਰ ਕੈਮਰਿਕ। ਚਲੋ ਪੁੱਤਰ, ਪਲੇਨ ਬਾਟਮ ਕੈਮਰਿਕ ਦੀ। ਓਏ ਹੋਏ ਹੋਏ, ਇਹ ਐਡ ਇਹ ਦੇਖੋ ਡਿਜ਼ਾਈਨ। ਮਤਲਬ ਜੇ ਦੇਖੋ, ਮੈਂ ਜੇ ਨਾਰਮਲ ਰੇਂਜ ਵੀ ਵੇਚਣੀ ਹੈ ਨਾ, ਉਹਦੇ ਚ ਵੀ ਮੇਰੇ ਸੂਟਾਂ ਦੀ ਕੁਆਲਿਟੀ ਹੋਊਗੀ। ਇਹ ਮੇਰਾ ਵਾਅਦਾ ਤੁਹਾਡੇ ਨਾਲ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਕੋਲ ਸੂਟ ਆਰਡਰ ਨਹੀਂ ਕੀਤੇ, ਇੱਕ ਸੂਟ ਮੰਗਵਾ ਕੇ ਦੇਖ ਲੈਣ, ਉਹਨਾਂ ਨੂੰ ਇਹ ਪਤਾ ਲੱਗ ਜਾਏਗਾ ਕਿ ਹਾਂ ਵੀ ਕੋਈ ਬੰਦਾ ਹੈਗਾ ਜਿਹੜੀਆਂ ਜਿਹੜਾ ਚੀਜ਼ਾਂ ਵੇਚਦਾ ਤੇ ਮਤਲਬ ਵਧੀਆ ਚੀਜ਼ਾਂ ਵੇਚਦਾ। ਚਲੋ ਪੁੱਤਰ ਅੱਗੇ। ਹੁਣ ਜੋ ਇੰਨਾ ਟਾਈਮ ਲੱਗ ਰਿਹਾ, ਉਦੋਂ ਅੱਧਾ ਦੁਪੱਟਾ ਖੋਲ ਕੇ ਰੱਖ ਲਓ ਬੇਟਾ। ਲਓ ਜੀ, ਇਹ ਵਾਲਾ ਸੂਟ ਸਭ ਤੋਂ ਜ਼ਿਆਦਾ ਵਿਕਿਆ ਸਾਡਾ, ਸਭ ਤੋਂ ਜ਼ਿਆਦਾ। ਚਲੋ ਪੁੱਤਰ ਅੱਗੇ। Wow, what a beautiful suit, ਬਹੁਤ ਹੀ ਸ਼ਾਨਦਾਰ ਜ਼ਾਨਦਾਰ ਬਦਾਨਾ ਸੇਵੀਆਂ ਸੂਟ।
ਚਲੋ, thank you. ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਦੋਸਤੋ। ਜੇ ਬੁਟੀਕ ਦੀ ਕਢਾਈ ਲੈਣੀ ਤੇ ਪ੍ਰੋਪਰ ਸਫਾਈ ਵਾਲੀ ਕਢਾਈ ਲੈਣੀ ਤੇ ਗੁਲਾਬ ਸਿੰਘ ਕੋਲ ਹੀ ਮਿਲਣੀ ਆ। ਫੈਬਰਿਕ ਚੈੱਕ ਕਰ ਲਓ, ਐਸ ਕੇ ਪ੍ਰੀਮੀਅਮ। ਠੀਕ ਹੈ ਦੋਸਤੋ, ਇਹ ਸਾਰਾ ਵਰਕ ਫਰੰਟ ਤੇ ਆਊਗਾ, ਬਾਜੂ ਤੇ ਆਏਗਾ, ਪਲੱਸ ਦੋਸਤੋ ਇਹਦੀ ਸਲਵਾਰ ਤੇ ਵੀ ਵਰਕ ਆਏਗਾ। ਪੰਜ ਮੀਟਰ ਸੂਟ, ਫੁੱਲ ਫਲੈਜ ਸਾਰਾ ਵਰਕ। ਸੂਟ ਦੇਣਾ ਹੈ ਅਠਾਰਾਂ ਸੌ ਪੰਜਾਹ ਚ। ਬਹੁਤ ਹੀ ਪਿਆਰਾ ਸੂਟ ਹੈ। ਇਹ ਕਲਰ ਚੈੱਕ ਚੈੱਕ ਕਰੋ, ਇਹ ਕਲਰ ਬਹੁਤ ਹੀ ਸੋਬਰ ਹੈ। ਇਹ ਲਵੈਂਡਰ ਕਲਰ ਹੈ, ਵੀਡੀਓ 'ਚ ਭਾਵੇਂ ਲਵੈਂਡਰ ਨਹੀਂ ਆ ਰਿਹਾ, ਪਰ ਇਹ ਹਾਂਜੀ, ਇਹ ਚੈੱਕ ਕਰੋ। ਇਹਨੂੰ ਗੁਸ਼ੂ ਮੁਸ਼ੂ ਕਰ, ਕਲਰ ਨੂੰ ਕਰਦੇ, ਗੁਸ਼ੂ ਮੁਸ਼ੂ ਕਰਦੇ ਇਹਨੂੰ। ਹਾਂ, ਇਹ ਕਲਰ ਹੈ ਐਕਚੁਅਲ 'ਚ, ਬਹੁਤ ਹੀ ਪਿਆਰਾ ਕਲਰ ਹੈ। ਬਾਟਮ ਤੁਸੀਂ ਚੈੱਕ ਕਰੋ ਕਿੰਨੀ ਹੈਵੀ ਬਣਾਈ ਹੋਈ ਹੈ ਔਰ ਕਲਰ ਇੰਨਾ ਫਾਈਨ ਹੈ ਨਾ ਇਹ। ਇਹ ਦੇਖੋ, ਬਹੁਤ ਹੀ ਪਿਆਰਾ ਕਲਰ ਹੈ। ਚਲੋ ਲੋ ਜੀ, ਅੱਗੇ ਆ ਗਿਆ ਜੀ ਬਲੈਕ। ਉਹ ਉੱਥੇ ਆਹ ਕਲਰ ਜੇ ਐਕਚੁਅਲ ਚ, ਇਹ ਕਲਰ ਜਿਹੜਾ ਗੁਸ਼ੂ ਮੁਸ਼ੂ ਹੋਇਆ ਪਿਆ। ਫੜ ਯਾਰ ਫੋਨ, ਫੜ ਯਾਰ। ਲੋ ਜੀ, ਬਲੈਕ, ਓਕੇ। ਇਹਦੀ ਵੀ ਬਾਜੂ ਤੇ ਵਰਕ। ਚਲੋ ਅੱਗੇ। ਵਾਓ, ਬਹੁਤ ਹੀ ਸੋਹਣਾ ਕਪੜਾ ਚੈੱਕ ਕਰੋ ਕਿਤੇ। ਓਏ ਹੋਏ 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 ਹੋਏ, ਬਿਊਟੀਫੁਲ। ਇਹ ਦੇਖੋ, ਸਾਰਾ ਹੀ ਸੋਬਰ ਸਰਦਾਰੀ ਚੀਜ਼ ਹੈ, ਮਲਾਈ ਕਪੜਾ। ਓਏ ਹੋਏ ਹੋਏ, ਅਠਾਰਾਂ ਸੌ ਪੰਜਾਹ ਚ ਸੂਟ ਦਵਾਂਗੇ। ਜਿਹੜੀ ਮੇਰੀ ਭੈਣ ਇਹਦੇ ਨਾਲ ਦੁਪੱਟਾ ਡਾਈ ਕਰਾਉਣਾ ਚਾਹੁੰਦੀ ਨਾਲ, ਉਹ ਐਕਸਟਰਾ ਲੱਗੇਗਾ। ਠੀਕ ਹੈ ਜੀ, ਜਿੱਦਾਂ ਦਾ ਵੀ ਤੁਸੀਂ ਕਹੋ ਉਹ ਅਸੀਂ, ਹਨਾ, ਤੁਸੀਂ ਸਿੰਗਲ ਕਲਰ ਕਹੋ, ਅਸੀਂ ਸਿੰਗਲ ਕਲਰ ਕਰਾ ਦਾਂਗੇ। ਠੀਕ ਹੈ ਜੀ। ਦੁਪੱਟਾ ਆਉਣਾ ਜੀ ਸਿੰਗਾਪੁਰੀ ਸ਼ਿਫੋਨ ਦਾ, ਠੀਕ ਹੈ, ਤੇ ਟੈਬੀ ਸਿਲਕ ਦਾ ਤੇ ਮਸਲੀਨ ਦਾ, ਜਿਹੜਾ ਤੁਸੀਂ ਕਹੋ। ਲਓ ਜੀ, ਇਹ ਚੈੱਕ ਕਰੋ, ਬਹੁਤ ਹੀ ਸੋਬਰ ਕਲਰ, ਸਰਦਾਰੀ ਕਲਰ। ਇਹਨੂੰ ਕੁਛ ਮੁਸ਼ੂ ਕਰ, ਪਤਾ ਨਹੀਂ ਕਿਹੜਾ ਗੋਲਾ ਵੱਜ ਗਿਆ ਅੱਜ, ਰੰਗ ਨੂੰ ਸਹੀ ਨਹੀਂ। ਹਾਂ, ਇਹ ਕਲਰ ਜੇ ਐਕਚੁਅਲ ਚ। ਲਓ ਜੀ, ਇਹ ਦੇਖੋ, ਕਢਾਈ ਦੀ ਤੁਸੀਂ ਸਫਾਈ ਦੇਖ ਲੈਣੀ ਹੈ। ਚਲੋ ਜੀ, ਓਏ ਹੋਏ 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 ਹੋਏ, ਇਹ ਕਲਰ ਦੇਖੋ ਕਿੰਨਾ ਸੋਹਣਾ ਹੈ। O M G, ਬੁਟੀਕ ਵਰਕ ਦਾ ਸੂਟ ਹੈ, ਸਾਰਾ ਹੀ ਓਰੀਜਨਲ। ਤੁਹਾਨੂੰ ਪਤਾ Gulab Suits ਕੰਪਿਊਟਰ ਵਾਲੀਆਂ ਕਢਾਈਆਂ ਨਹੀਂ ਵੇਚਦਾ। ਚਲੋ ਅੱਗੇ। ਵਾਓ, ਚੈੱਕ ਕਰੋ, ਲੈਂਥ ਦੀ ਕੋਈ ਦਿੱਕਤ ਨਹੀਂ। ਚਲੋ, ਓ ਤਬਾਹੀ ਆਣ ਲੱਗੀ ਹੁਣ, ਤਬਾਹੀ। ਵਾਓ, ਬਹੁਤ ਹੀ ਪਿਆਰਾ ਸੂਟ। ਘੇਰਾ ਚੈੱਕ ਕਰੋ ਤੇ ਸਫਾਈ ਦੇਖੋ ਦੋਸਤੋ। ਤੁਹਾਨੂੰ ਧੁੱਪੇ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਟੈਨਸ਼ਨ ਲੈਣ ਦੀ ਲੋੜ ਨਹੀਂ। ਇੱਧਰ ਗੱਲਬਾਤ ਚੈੱਕ ਕਰੋ, ਘਰੇ ਬੈਠੇ ਚੀਜ਼ਾਂ ਮੰਗਾਓ। Thank you.
ਇੱਕ ਕਲਰ ਆਏਗਾ ਜੀ ਇਹ ਵਾਲਾ, ਬਹੁਤ ਹੀ ਪਿਆਰਾ। ਫਰੰਟ ਸਾਰਾ, ਬਾਜੂ ਓਕੇ ਤੇ ਸਲਵਾਰ, ਠੀਕ ਹੈ ਜੀ। ਫਿਰ ਐ ਲਓ, ਫਿਰ ਆਹ ਵੇਖੋ, ਨਾਲੇ ਪੇਂਟ ਤੇ ਨਾਲੇ ਬੁਟੀਕ ਦਾ ਕੰਮ ਤੇ ਕੱਪੜਾ ਚੈੱਕ ਕਰ ਲਓ ਫਿਰ। ਓਰੀਜਨਲ ਐਸਕੇ ਦਾ ਕੰਮ ਜੇ ਤੇ ਦੁਪੱਟਾ ਤੁਹਾਡੇ ਰੂਬਰੂ। ਸੂਟ ਦਾ ਪ੍ਰਾਈਸ ਸੁਣ ਕੇ ਹੈਰਾਨ ਪਰੇਸ਼ਾਨ, ਸਿਰਫ ਤੇ ਸਿਰਫ ਤੇਈ ਸੌ ਪੰਜਾਹ ਚ ਸੂਟ ਦੇ ਦੇਣਾ। ਲਓ ਜੀ, ਇਹ ਕਲਰ ਚੈੱਕ ਕਰੋ, ਲੈਂਥ ਦੀ ਕੋਈ ਵੀ ਦਿੱਕਤ ਨਹੀਂ ਜੀ ਹੋਣੀ। ਓਕੇ ਰਿਪੋਰਟ ਆ। ਮੈਂ ਵੇਖ ਲਾਂ ਕਿਤੇ ਸਲਵਾਰ ਕੱਢੀ ਕਿ ਨਹੀਂ। ਨਹੀਂ, ਸਲਵਾਰ ਨਹੀਂ, ਫਰੰਟ, ਅੱਛਾ, ਫਰੰਟ ਚ ਪੇਂਟ ਕਰ ਦਿੱਤਾ ਉਹਨਾਂ ਨੇ। ਵਾਓ, ਦੁਪੱਟਾ ਜੋ ਹੈਵੀ ਹੈ ਨਾ, ਆ ਕੁਛ ਮੁਸ਼ ਕਰ ਇਹਨੂੰ। ਬਹੁਤ ਹੀ ਪਿਆਰੀ ਚੀਜ਼ ਹੈ, cotton ਇੰਨੀ ਫਾਈਨ ਹੈ, ਪੁੱਛੋ ਹੀ ਕੁਛ ਨਾ। ਚਲੋ ਜੀ, ਘੇਰੇ ਦੀ ਕੋਈ ਟੈਨਸ਼ਨ ਨਹੀਂ, ਲੈਂਥ ਦੀ ਕੋਈ ਟੈਨਸ਼ਨ ਨਹੀਂ ਹੈ। ਕਲਰ ਚੈੱਕ ਕਰੋ, ਪਿਓਰ ਐਸਕੇ ਪ੍ਰੀਮੀਅਮ। ਦੁਪੱਟਾ ਵਿਖਾ ਦੇ ਪੁੱਤਰ ਇਹ ਤਾਂ ਮੇਰੀ ਧੀ। ਸ਼ਾਬਾਸ਼, ਸਾਰਾ ਹੀ ਵਰਕ ਸੌਫਟ ਵਾਲਾ ਦੋਸਤੋ, ਸੌਫਟ ਵਾਲਾ।
ਦੇ ਕੇ ਮੈਂ ਵਾਪਸ ਮੈਂ
ਵਾਓ, ਬਹੁਤ ਹੀ ਪਿਆਰੀ ਚੀਜ਼, ਪਿਓਰ ਪਾਕਿਸਤਾਨੀ। ਇਹ ਡਿਜੀਟਲ ਹੈ ਜੀ ਸਾਰੀ, ਪਿਓਰ ਮਸਲੀਨ ਹੈਗੀ ਹੈ ਇੰਪੋਰਟਡ। ਚੈੱਕ ਕਰੋ, ਓਏ ਹੋਏ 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 ਹੋਏ, ਜ਼ਬਰਦਸਤ। ਦੁਪੱਟਾ ਦਿਖਾ ਪੁੱਤਰ ਇਹਦਾ। ਲੈਮਨ ਕਲਰ ਦਾ ਸੂਟ ਹੈ, ਲੈਮਨ ਕਰੀਮ, ਬਹੁਤ ਹੀ ਪਿਆਰਾ। ਚਲੋ ਅਗਲਾ ਅਗਲਾ design. Wow wow, what a beautiful! ਇਹ ਓਰੀਜਨਲ ਹੈ ਦੋਸਤੋ ਪਾਕਿਸਤਾਨੀ, ਬਹੁਤ ਹੀ ਪਿਆਰੇ। ਚਲੋ ਠੀਕ ਹੈ ਜੀ, ਕੋਈ ਕਾਪੀ ਨਹੀਂ, ਕੋਈ ਕੁਛ ਨਹੀਂ, ਓਰੀਜਨਲ ਮਤਲਬ ਓਰੀਜਨਲ। ਇਹ ਵਰਕ ਹੋਇਆ ਜੀ, ਵਾਓ।